ਹਾਂਜੀ ਦੋਸਤੋ, ਤੁਸੀਂ ਕਹੋਗੇ ਵੀ ਇਹਨੂੰ ਅੱਜ ਖੰਘ ਹੋ ਰਹੀ ਹੈ। ਖੰਘ ਨਹੀਂ ਹੋਈ, ਦਰਅਸਲ ਮੈਂ ਤੁਹਾਨੂੰ ਇੱਕ ਅੱਜ ਖੰਘ ਹਟਾਉਣ ਦਾ ਵਧੀਆ ਨੁਸਖਾ ਦੱਸਣ ਲੱਗਿਆ ਗਾ। ਇਹ ਮੈਂ ਨਕਲੀ ਖੰਘ ਖੰਘ ਰਿਹਾ ਸੀਗਾ ਤਾਂ ਜੋ ਤੁਹਾਨੂੰ ਆਪਾਂ ਇਹ ਇੱਕ ਨੁਸਖਾ ਦੇ ਸਕੀਏ ਘਰ ਦੇ ਵਿੱਚ। ਹੁਣ ਮੌਸਮ ਚੱਲਦਾ ਜੀ ਕਾਹਦਾ, ਆਪਾਂ ਤੁਹਾਨੂੰ ਦਿਖਾਈਏ ਜੀ ਕਾਹਦਾ ਮੌਸਮ ਚੱਲਦਾ ਜੀ। ਆਹ ਚੀਜ਼ ਦਾ ਮੌਸਮ ਚੱਲਦਾ ਜੀ ਹੁਣ, ਠੀਕ ਹੈ ਜੀ। ਇਹ ਹਨ ਅਮਰੂਦ, ਆਮ ਖੇਤਾਂ ਦੇ ਵਿੱਚੋਂ ਵੀ ਮਿਲ ਜਾਂਦੇ ਨੇ, ਬਾਜ਼ਾਰ ਦੇ ਵਿੱਚੋਂ ਵੀ ਮਿਲ ਜਾਂਦੇ ਨੇ, ਪਰ ਇਹਨਾਂ ਨੂੰ ਖਾਣਾ ਸਮੇਂ ਦੇ ਮੁਤਾਬਕ ਚਾਹੀਦਾ ਜਿਹੜੇ ਸਮੇਂ ਦੇ ਵਿੱਚ ਇਹ ਹੁੰਦੇ ਨੇ। ਵੈਸੇ ਦਰਅਸਲ ਤਾਂ ਅੱਜ ਕੱਲ੍ਹ ਪੌਦੇ ਇਹੋ ਜਿਹੇ ਆ ਗਏ ਜਿਹੜੇ ਬਾਰਾਂ ਮਾਸੀ ਆਉਂਦੇ ਨੇ ਵੀ ਬਾਰਾਂ ਮਹੀਨੇ ਲੱਗਦੇ ਹੀ ਰਹਿੰਦੇ ਨੇ ਅਮਰੂਦ, ਪਰ ਕਿਤੇ ਨਾ ਕਿਤੇ ਮੌਸਮ ਜਿਹੜਾ ਅਮਰੂਦਾਂ ਦਾ ਹੁੰਦਾ, ਬਿਨਾਂ ਰੇਹਾਂ ਸਪਰੇਹਾਂ ਤੋਂ ਆਪਾਂ ਇਹਨਾਂ ਨੂੰ ਵੀ ਘਰ ਦੇ ਵਿੱਚ ਜ਼ਰੂਰ ਉਗਾਉਣਾ ਚਾਹੀਦਾ। ਜਿਵੇਂ ਹੁਣ ਆਪਾਂ ਨੂੰ ਪੁਰਾਣੀ ਖਾਂਸੀ ਹੈ ਕੋਈ, ਪੁਰਾਣੀ ਖਾਂਸੀ ਦਾ ਆਪਾਂ ਇਲਾਜ ਦੱਸਣ ਲੱਗਿਆ ਤੁਹਾਨੂੰ, ਕਿੰਨੀ ਵੀ ਪੁਰਾਣੀ ਖਾਂਸੀ ਕਿਉਂ ਨਾ ਹੋਵੇ, ਚਾਹੇ ਉਹਨੂੰ ਹੋ ਗਏ ਪੰਜ ਸਾਲ ਹੋ ਗਏ, ਦਸ ਸਾਲ, ਪੰਦਰਾਂ ਸਾਲ ਹੋ ਗਏ, ਤੁਹਾਡੀ ਖਾਂਸੀ ਨਹੀਂ ਹਟਦੀ, ਤੁਸੀਂ ਦਵਾਈਆਂ ਲੈ ਕੇ ਥੱਕ ਗਏ, ਠੀਕ ਹੈ ਜੀ, ਤਾਂ ਤੁਸੀਂ ਕੀ ਕਰਨਾ ਜੀ, ਆਹ ਇੱਕ ਅਮਰੂਦ ਲੈ ਲਓ, ਜਿੰਨਾ ਕੁ ਤੁਸੀਂ ਖਾ ਸਕੋ, ਕੋਈ ਵੱਡੇ ਆਕਾਰ ਦਾ ਲੈ ਲਓ ਚਾਹੇ ਛੋਟੇ ਆਕਾਰ ਦਾ ਲੈ ਲਓ, ਠੀਕ ਹੈ ਜੀ। ਤੁਸੀਂ ਆਪਦੇ ਹਿਸਾਬ ਨਾਲ ਜਿੰਨਾ ਕੁ ਤੁਸੀਂ ਇਹਨੂੰ ਖਾ ਸਕੋ ਉਹੋ ਜਿਹੇ ਹਿਸਾਬ ਨਾਲ ਤੁਸੀਂ ਅਮਰੂਦ ਲੈਣਾ ਗਾ। ਅਮਰੂਦ ਲੈ ਕੇ ਕੀ ਕਰਨਾ ਜੀ, ਜਿਵੇਂ ਆਪਾਂ ਘਰੇ ਜੇ ਆਪਾਂ ਰੋਟੀ ਚੁੱਲ੍ਹੇ 'ਤੇ ਪਕਾ ਰਹੇ ਹਾਂ ਨਾ, ਜਾਂ ਚੁੱਲ੍ਹੇ ਦੇ ਵਿੱਚ ਅੱਗ ਬਾਲੀ ਆ ਆਪਾਂ ਨੇ, ਜੋ ਵੀ ਕੰਮ ਕੀਤਾ ਆਪਾਂ ਚੁੱਲ੍ਹੇ 'ਤੇ ਕਰ ਰਹੇ ਹਾਂ, ਚੁੱਲ੍ਹੇ 'ਤੇ ਅੱਗ ਹੁੰਦੀ ਹੈ, ਅੱਗ ਜਦੋਂ ਹੋ ਗਈ ਤਾਂ ਮੱਠੀ ਮੱਠੀ ਜਿਹੀ ਅੱਗ ਜਦੋਂ ਰਹਿ ਜਾਂਦੀ ਆ ਨਾ, ਮਿੱਠੀ ਮਿੱਠੀ ਜਿਹੀ ਅੱਗ ਰਹਿ ਜਾਂਦੀ ਹੈ ਜਦੋਂ, ਉਦੋਂ ਆਪਾਂ ਨੇ ਇਹ ਅਮਰੂਦ ਨੂੰ ਥੋੜ੍ਹਾ ਜਿਹਾ ਕੱਚਾ ਜਿਹਾ ਹੋਵੇ, ਥੋੜ੍ਹਾ ਜਿਹਾ, ਜਿਵੇਂ ਮਤਲਬ ਕਿ ਆਹ ਚੀਜ਼ ਆ ਨਾ, ਆਹ ਦੇਖੋ ਇਹਨਾਂ ਦੋਨਾਂ ਵਿੱਚ ਫਰਕ ਹੈ, ਇਹ ਥੋੜ੍ਹਾ ਜਿਹਾ ਪੱਕਿਆ ਹੋਇਆ, ਆਹ ਥੋੜ੍ਹਾ ਜਿਹਾ ਕੱਚਾ ਜਿਹਾ, ਕੱਚਾ ਜਿਹਾ ਅਮਰੂਦ ਥੋੜ੍ਹਾ ਜਿਹਾ ਲੈਣਾ, ਹਲਕਾ ਜਿਹਾ ਕੱਚਾ, ਉਹਨੂੰ ਤੁਸੀਂ ਅੱਗ ਦੇ ਵਿੱਚ ਭੁੰਨਣ ਵਾਸਤੇ ਰੱਖ ਦਿਓ। ਜਿਵੇਂ ਆਪਾਂ ਪਹਿਲਾਂ ਆਲੂ ਭੁੰਨਦੇ ਹੁੰਦੇ ਸੀ ਅੱਗ 'ਚ, ਕਈਆਂ ਨੇ ਦੇਖਿਆ ਹੋਣਾ ਵੀ ਆਲੂ ਅੱਗ ਦੇ ਵਿੱਚ ਰੱਖ ਕੇ ਭੁੰਨਿਆ ਜਾਂਦਾ ਸੀ, ਉਹਨੂੰ ਚਟਣੀ ਚੁਟਣੀ 'ਚ ਫਿਰ ਪਾਇਆ ਜਾਂਦਾ ਸੀ, ਜਾਂ ਬੱਚਿਆਂ ਨੂੰ ਭੁੰਨ ਕੇ ਆਲੂ ਖਵਾਏ ਜਾਂਦੇ ਸੀ। ਉਸੇ ਤਰੀਕੇ ਦੇ ਨਾਲ ਆਪਾਂ ਇਹ ਅਮਰੂਦ ਨੂੰ ਅੱਗ ਵਿੱਚ ਭੁੰਨਣਾ ਜੀ। ਭੁੰਨਣ ਤੋਂ ਬਾਅਦ ਜਦੋਂ ਇਹ ਭੁੱਜਿਆ ਗਿਆ ਨਾ, ਥੋੜ੍ਹਾ ਥੋੜ੍ਹਾ ਇਹਨੂੰ ਆਪਾਂ ਨੇ ਭੁੰਨ ਲੈਣਾ। ਭੁੰਨਣ ਤੋਂ ਬਾਅਦ ਇਹਨੂੰ ਆਪਾਂ ਨੇ ਕੁੱਟ ਲੈਣਾ, ਠੀਕ ਹੈ ਜੀ। ਥੋੜ੍ਹਾ ਥੋੜ੍ਹਾ ਇਹਦੀ ਜਿਹੜੀ ਵਿੱਚੋਂ ਗਰਮ ਜਿਹੀ ਹਵਾ ਉਹ ਬਾਹਰ ਕੱਢ ਦੇਣੀ ਆ ਆਪਾਂ ਨੇ, ਕਿਉਂਕਿ ਜ਼ਿਆਦਾ ਗਰਮ ਖਾਧਾ ਵੀ ਨਹੀਂ ਜਾਣਾ ਨਾ। ਜਦੋਂ ਹਲਕਾ ਜਿਹਾ ਠੰਡਾ ਹੋ ਜੇ ਨਾ, ਥੋੜ੍ਹਾ ਜਿਹਾ ਕੋਸਾ ਜਿਹਾ ਰਹਿ ਜੇ, ਤਾਂ ਆਪਾਂ ਇਸ ਅਮਰੂਦ ਦਾ ਸੇਵਨ ਕਰਨਾ, ਠੀਕ ਹੈ ਜੀ। ਤੁਸੀਂ ਪਹਿਲੇ ਦਿਨ ਖਾਓਗੇ, ਖੰਘ ਦੇ ਵਿੱਚ ਤੁਹਾਨੂੰ ਰੁਪਈਏ ਦੇ ਵਿੱਚੋਂ ਦਸ ਪੈਸੇ ਪਹਿਲੇ ਦਿਨ ਆਹ ਅਮਰੂਦ ਭੁੰਨ ਕੇ ਖਾਣ ਨਾਲ ਫਰਕ ਪੈ ਜੂ। ਇਸ ਅਮਰੂਦ ਦੇ ਵਿੱਚ ਵਿਟਾਮਿਨ ਸੀ ਵੀ ਹੁੰਦਾ, ਇਹਦੇ ਵਿੱਚ ਲੋਹੇ ਦੀ ਮਾਤਰਾ ਵੀ ਹੁੰਦੀ ਆ। ਇਹ ਅਮਰੂਦ ਪਾਚਨ ਕਿਰਿਆ ਨੂੰ ਵੀ ਸਹੀ ਕਰਦਾ ਅਤੇ ਜਿਵੇਂ ਆਪਣਾ ਖੂਨ ਹੁੰਦਾ ਉਹਨੂੰ ਵੀ ਸਾਫ਼ ਕਰ ਦਿੰਦਾ। ਭੁੱਖ ਭੱਖ ਨਾ ਲੱਗਦੀ ਹੋਵੇ ਤਾਂ ਦਰਅਸਲ ਪਹਿਲਾਂ ਨਾ ਆਪਾਂ ਵੇਖਦੇ ਹੁੰਦੇ ਸੀਗੇ ਵੀ ਜਿਹੜੇ ਬੱਚੇ ਸੀ ਅਮਰੂਦ ਖਾਣ ਵਾਸਤੇ ਖੇਤਾਂ 'ਚ ਜਾਂਦੇ ਸੀ। ਅੱਜ ਕੱਲ੍ਹ ਤਾਂ ਉਹ ਸਿਸਟਮ ਰਿਹਾ ਨਹੀਂ, ਘਰਾਂ ਦੇ ਵਿੱਚ ਹੀ ਅਮਰੂਦ ਲੱਗ ਗਏ। ਪਹਿਲਾਂ ਟਾਵੀਆਂ ਟਾਵੀਆਂ ਮੋਟਰਾਂ 'ਤੇ ਅਮਰੂਦ ਹੁੰਦੇ ਸੀ ਅਤੇ ਬੱਚੇ ਨਾ ਉੱਥੋਂ ਤੋੜਨ ਵਾਸਤੇ ਜਾਂਦੇ ਸੀ ਅਤੇ ਉੱਥੋਂ ਤੋੜ ਕੇ ਅਮਰੂਦ ਖਾ ਖਾਂਦੇ ਫਿਰ, ਅਤੇ ਆਪਣਾ ਜਿਹੜਾ ਪਾਚਨ ਕਿਰਿਆ ਸੀ ਜਾਂ ਖੂਨ ਲਾ ਲਓ ਵੀ ਇਹਦਾ ਸਾਰਾ ਸਿਸਟਮ ਵਧੀਆ ਹੁੰਦਾ ਸੀਗਾ ਇਹਦਾ ਅਮਰੂਦ ਦਾ। ਅਤੇ ਦੂਜਾ ਇੱਕ ਚੀਜ਼ ਨੋਟ ਜ਼ਰੂਰ ਕਰਿਓ, ਜਿਨ੍ਹਾਂ ਨੂੰ ਪਾਥਰੀ ਬਣਦੀ ਆ, ਪਾਥਰੀ ਬਣਦੀ ਹੋਵੇ ਜਿਨ੍ਹਾਂ ਨੂੰ, ਉਹ ਇਹਦੇ ਬੀਜ ਦਾ ਸੇਵਨ ਨਾ ਕਰਨ ਜੀ, ਠੀਕ ਹੈ ਜੀ। ਇਹ ਜ਼ਰੂਰ ਜਾਣਕਾਰੀ ਤੁਸੀਂ ਜ਼ਰੂਰ ਕੋਲ ਰੱਖਿਓ ਵੀ ਕਿਸੇ ਨੂੰ ਖਾਂਸੀ ਵੀ ਆ ਅਤੇ ਪਥਰੀ ਵੀ ਬਣਦੀ ਆ, ਪਥਰੀ ਵਾਲਾ ਇਹਨਾਂ ਦੇ ਬੀਜ ਦਾ ਸੇਵਨ ਨਹੀਂ ਕਰਨਾ, ਇਹਦੇ ਬੀਜ ਕੱਢ ਕੇ ਫੇਰ ਉਹਦਾ ਸੇਵਨ ਕਰ ਸਕਦਾ ਜੀ। ਅਤੇ ਇਹ ਜਾਣਕਾਰੀ ਹੈ ਅਮਰੂਦ ਦੀ। ਪੁਰਾਣੀ ਤੋਂ ਪੁਰਾਣੀ ਖੰਘ ਹੋਵੇ ਜਾਂ ਕਿਸੇ ਨੂੰ ਲੋਹੇ ਦੀ ਮਾਤਰਾ ਘੱਟ ਹੋਵੇ ਸਰੀਰ 'ਚ, ਅਤੇ ਆਪਾਂ ਲੋਹੇ ਦੇ ਕੜੇ ਵੀ ਪਾਉਂਦੇ ਹਾਂ, ਹੋਰ ਵੀ ਆਪਾਂ ਕਈ ਚੀਜ਼ਾਂ ਹੁਣ ਰਸੋਈ ਘਰ ਦੇ ਵਿੱਚ ਵੀ ਲੋਕੀ ਨਾ ਲੋਹੇ ਦੇ ਭਾਂਡਿਆਂ ਦੀ ਵਰਤੋਂ ਕਰਨ ਲੱਗ ਗਏ, ਕਿਉਂਕਿ ਲੋਹੇ ਦੀ ਆਇਰਨ ਦੀ ਕਮੀ ਆ ਜਾਂਦੀ ਹੈ ਜੀ। ਵਿਟਾਮਿਨ ਸੀ ਵੀ ਇਹਦੇ ਵਿੱਚ ਹੈ ਜੀ ਭਰਪੂਰ ਮਾਤਰਾ 'ਚ ਆ। ਅਤੇ ਜਿਨ੍ਹਾਂ ਨੂੰ ਪਾਥਰੀ ਬਣਦੀ ਆ ਉਹ ਜ਼ਰੂਰ ਇਸ ਗੱਲ ਦਾ ਖਿਆਲ ਰੱਖਣ ਵੀ ਇਹਦੇ ਬੀਆਂ ਦਾ ਸੇਵਨ ਬਿਲਕੁਲ ਨਹੀਂ ਕਰਨਾ ਜੀ। ਜੇ ਉਹਨੇ ਖਾਣਾ ਤਾਂ ਇਹਦੇ ਬੀਜ ਕੱਢ ਕੇ ਫੇਰ ਇਹਦਾ ਸੇਵਨ ਕਰੇ, ਤਾਂ ਤੁਸੀਂ ਅਮਰੂਦ ਖਾ ਕੇ ਪੁਰਾਣੀ ਤੋਂ ਪੁਰਾਣੀ ਖੰਘ ਜਿਹੜੀ ਹੈ ਉਹਨੂੰ ਠੀਕ ਕਰ ਸਕਦੇ ਹੋ।